ਪ੍ਰਗਟ ਸਿੰਘ। ਔਖੀ ਘੜੀ ਦੇ ਵਿੱਚ ਜਿਹੜਾ ਕੰਮ ਹੈ, ਉਹਨੂੰ ਅਸੀਂ ਕਾਮਰੇਡ ਕਹਿੰਦੇ, ਤੇ ਇਹਨਾਂ ਦੀ ਜਿੰਨੀ ਤਾਰੀਫ ਕਰੋ ਉਨੀ ਘੱਟ ਹੈ। ਮੈਂ ਇੱਕ ਚੀਜ਼ ਪੱਕੀ ਵੇਖੀ, ਭਾਵੇਂ ਪਿੰਡ 'ਚ ਇੱਕ ਹੀ ਹੋਏ, ਪਰ ਉਹ ਅਸੂਲ ਵਾਲਾ ਹੁੰਦਾ, ਦਲੀਲ ਵਾਲਾ ਹੁੰਦਾ। ਉਹਨੂੰ ਕੋਈ ਤੋੜ ਕੋਈ ਨਹੀਂ ਸਕਦਾ, ਉਹਨੂੰ ਕੋਈ ਖਰੀਦ ਕੋਈ ਨਹੀਂ ਸਕਦਾ, ਉਹਨੂੰ ਡਰਾ ਕੋਈ ਨਹੀਂ ਸਕਦਾ, ਉਹਨੂੰ ਧਮਕਾ ਕੋਈ ਨਹੀਂ ਸਕਦਾ। ਤੋ ਅੱਜ ਉਹਨਾਂ ਦੀ ਜਮਾਤ ਮੰਗਤ ਰਾਮ ਪਾਸਲਾ ਜੀ ਦਾ ਜਿਹੜਾ ਧੜਾ, ਉਹਨਾਂ ਨੇ ਸਮਰਥਨ ਕੀਤਾ ਸਾਡਾ, ਅਸੀਂ ਕੋਟ ਕੋਟ ਧੰਨਵਾਦ ਆਪਣੇ ਵੀਰਾਂ ਦਾ ਕਰ। ਇੱਥੇ ਸਟੇਜ ਉੱਤੇ ਬੈਠੇ ਮੇਰੀ ਕਾਂਗਰਸ ਦੀ ਜਥੇਬੰਦੀ ਨਾਲ ਤਾਲੁਕ ਰੱਖਣ ਵਾਲੇ ਸਾਰੇ ਮੇਰੇ ਅਜ਼ੀਜ਼, ਸਾਹਮਣੇ ਬੈਠੇ ਸਾਡੀ ਮਾਰਸ਼ਲ ਕੌਮ। ਵੇਖੋ, ਪੰਜਾਬ ਦੇ ਵਿੱਚ ਇੱਕ ਸਾਰਿਆਂ ਨੂੰ ਜੇ ਮਾਰਸ਼ਲ ਕੋਈ ਏਰੀਆ ਗਿਣਿਆ ਜਾਂਦਾ ਤੇ ਮਝੈਲਾਂ ਨੂੰ ਉਸ ਗਿਣਤੀ 'ਚ ਗਿਣਿਆ ਜਾਂਦਾ, ਤੇ ਮਾਝੇ ਦੇ ਵਿੱਚ ਫਿਰ ਸਾਰਿਆਂ ਨਾਲੋਂ ਵੱਧ ਜੇ ਕਿਸੇ ਜੇ ਕਿਸੇ ਏਰੀਏ ਦੇ ਵਿੱਚ ਲੋਕ ਦਲੇਰ, ਦ੍ਰਿੜਤਾ ਵਾਲੇ, ਬੇਖੌਫ ਸਮਝੇ ਜਾਂਦੇ ਨੇ, ਤੇ ਉਹ ਤੁਹਾਡਾ ਖੇਮਕਰਨ ਤੇ ਵਲਟੋਹੇ ਦੀ ਗਲੀ। ਮੈਨੂੰ ਮਾਣ ਹੈ ਤੁਹਾਡੇ ਤੇ, ਤਾਂ ਸਾਨੂੰ ਤੁਹਾਡਾ ਸਤਿਕਾਰ ਹੈ। ਤਾਂ ਮੈਂ ਇੱਕੋ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ। ਦੇਖੋ ਮੇਰੇ ਵੀਰੋ ਤੇ ਭਰਾਓ, ਜਿਸ ਜਮਾਤ ਨਾਲ ਸਾਡਾ ਮੁਕਾਬਲਾ ਹੈ ਸਾਰੇ ਹਿੰਦੁਸਤਾਨ ਤੇ ਵਿਸ਼ੇਸ਼ ਤੌਰ ਪੰਜਾਬ ਦੇ ਵਿੱਚ, ਉਹ ਹੈ ਨਰਿੰਦਰ ਮੋਦੀ ਤੇ ਉਹਦੀ ਭਾਰਤੀ ਜਨਤਾ ਪਾਰਟੀ। ਨਰਿੰਦਰ ਮੋਦੀ ਸਾਹਿਬ, ਮੇਰੇ ਵੀਰੋ ਤੇ ਭਰਾਓ, ਸ਼ੁਰੂ ਤੋਂ ਹੀ ਇਹ ਪਾਰਟੀ ਦਲਿਤ ਭਾਈਚਾਰੇ ਦੇ, ਪਛੜੀਆਂ ਸ਼੍ਰੇਣੀਆਂ ਦੇ, ਘੱਟ ਗਿਣਤੀਆਂ ਦੇ ਤੇ ਇਕਨੋਮਿਕਲੀ ਪਛੜੇ ਹੋਏ ਸੈਕਸ਼ਨਸ ਦੇ ਇਹ ਖਿਲਾਫ ਜਮਾਤ। ਇਸੇ ਗੱਲ ਤੁਹਾਨੂੰ ਪਤਾ ਹੋਏਗਾ, ਆਰਐਸਐਸ ਦੇ ਜਿਹੜੇ ਮੁਖੀ ਨੇ ਮੋਹਨ ਭਗਵਤ ਜੀ, ਉਹਨਾਂ ਨੇ ਕਈ ਦਫਾ ਪਹਿਲੇ ਗੱਲ ਕਹੀ ਹੈ ਕਿ ਜਿਹੜੀਆਂ ਰਿਜ਼ਰਵੇਸ਼ਨ ਨੌਕਰੀਆਂ ਦੇ ਵਿੱਚ, ਪ੍ਰਮੋਸ਼ਨਸ ਦੇ ਵਿੱਚ, ਐਜੂਕੇਸ਼ਨ ਅਦਾਰਿਆਂ ਦੀ ਐਡਮਿਸ਼ਨ ਦੇ ਵਿੱਚ ਜਿਹੜੀ ਅਸੀਂ ਦਲਿਤ ਵੀਰਾਂ ਨੂੰ, ਪਛੜੀਆਂ ਸ਼੍ਰੇਣੀਆਂ ਨੂੰ, ਘੱਟ ਗਿਣਤੀਆਂ ਨੂੰ, ਦਬਲੇ ਤੇ ਕੁਚਲੇ ਲੋਕਾਂ ਨੂੰ ਦੇਣੇ ਆ, ਇਹਨੂੰ ਰੀਵਿਜ਼ਿਟ ਕਰਨਾ ਚਾਹੀਦਾ। ਉਹਦਾ ਮਤਲਬ ਹੈ ਪੁਨਰ ਵਿਚਾਰ ਇਹਦੇ ਤੇ ਕਰਨਾ ਚਾਹੀਦਾ। ਅੱਜ ਸਮੁੱਚੇ ਹਿੰਦੁਸਤਾਨ ਦਾ ਦਲਿਤ ਵਰਗ, ਪਛੜੀਆਂ ਸ਼੍ਰੇਣੀਆਂ, ਘੱਟ ਗਿਣਤੀਆਂ ਤੇ ਜਨਰਲ ਕੈਟਾਗਰੀ ਦੇ ਵੀ ਬਹੁਤ ਸਾਰੇ ਲੋਕ ਅੱਜ ਭਾਜਪਾ ਤੇ ਨਰਿੰਦਰ ਮੋਦੀ ਦੇ ਖਿਲਾਫ ਖੜੇ ਹੋਏ ਨੇ। ਤੇ ਮੈਂ ਤੁਹਾਨੂੰ ਇੱਕ ਗੱਲ, ਇਹ ਖੁਸ਼ਖਬਰੀ ਦੱਸਣਾ ਚਾਹੁੰਦਾ ਕਿ ਚਾਰ ਜੂਨ ਵਾਲੇ ਦਿਨ ਨਰਿੰਦਰ ਮੋਦੀ ਦੀ ਪਾਰਟੀ ਜਿਹੜੀ ਚਾਰ ਸੌ ਤੋਂ ਪਾਰ ਦਾ ਦਾਅਵਾ ਕਰਦੀ ਸੀ, ਇਹ ਤਕਰੀਬਨ ਇੱਕ ਸੌ ਨੱਬੇ ਤੋਂ ਲੈ ਕੇ ਦੋ ਸੌ ਸੀਟ ਤੱਕ ਹੀ ਬਿਲਕੁਲ ਉਹਦੇ ਵਿੱਚ ਹੀ ਰਹਿ ਜਾਣਗੇ। ਇਸ ਤੋਂ ਬਾਅਦ ਸੀਟਾਂ ਇਹਨਾਂ ਨੂੰ ਨਹੀਂ ਆ ਰਹੀਆਂ। ਆਂਦੇ ਟਾਈਮ ਦੇ ਵਿੱਚ ਮੇਰੇ ਵੀਰੋ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇੰਡੀਆ ਬਲਾਕ ਜਿਹੜਾ ਪੱਚੀ ਪਾਰਟੀਆਂ ਦਾ ਇੱਕ ਬਲਾਕ ਬਣਿਆ, ਜਿਹਨੂੰ ਇੰਡੀਆ ਬਲਾਕ ਕਹਿੰਦੇ ਨੇ, ਜਿਹਦੇ ਵਿੱਚ ਕਾਂਗਰਸ ਚੇਅਰਮੈਨ, ਉਸ ਬਲਾਕ ਨੂੰ ਮੈਜੋਰਟੀ ਮਿਲਣ ਨੂੰ ਜਾ ਰਹੀ ਹੈ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦਾ ਵਾਅਦਾ ਕਰਨਾ ਮੇਰੇ ਵੀਰੋ, ਮੈਂ ਵੀ ਇਸ ਏਰੀਏ ਦੇ ਹੀ, ਮੈਂ ਬਾਰਡਰ ਤੇ ਰਹਿਣ ਵਾਲੇ ਆਪਣੇ ਵੀਰਾਂ ਦੀਆਂ ਸਾਰੀਆਂ ਮੁਸ਼ਕਲਾਂ ਬਹੁਤ ਨੇੜਿਓਂ ਹੋ ਕੇ ਵੇਖੀਆਂ। ਸਾਡਾ ਤੁਹਾਨੂੰ ਵਾਅਦਾ ਇਸ ਗੱਲ ਤੇ ਕਿ ਜਿਹੜਾ ਬਾਰਡਰ ਤੇ ਰਹਿਣ ਵਾਲੇ ਵੀਰਾਂ ਦਾ, ਸਾਡੇ ਨੌਜਵਾਨ ਬੱਚਿਆਂ ਦੀਆਂ ਸਮੱਸਿਆਵਾਂ ਹੈ, ਹੋਵੇ ਤਾਰ ਨਾਲ ਜਾਂ ਤਾਰ ਤੋਂ ਪਾਰ ਜਾਂ ਡਰੋਨਾਂ ਨਾਲ ਸੰਬੰਧਿਤ ਜਿਹੜੀਆਂ ਨੇ, ਇਹ ਸਾਰੇ ਮਸਲੇ ਟੌਪ ਪ੍ਰਾਇੋਰਟੀ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਕੋ ਅਸੀਂ ਹੱਲ ਕਰਾਵਾਂਗੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ। ਸਤਿ ਸ੍ਰੀ ਅਕਾਲ। ਦੂਜੀ ਗੱਲ, ਮੋਦੀ ਸਾਹਿਬ ਜਿਹੜੇ ਨੇ, ਇਹ ਚੀਜ਼ ਚੰਗੀ ਤਰ੍ਹਾਂ ਧਿਆਨ 'ਚ ਰੱਖਿਓ, ਕੋਈ ਵੀ ਵੋਟ ਜਿਹੜੀ ਅਸੀਂ ਆਮ ਆਦਮੀ ਪਾਰਟੀ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਕਈ ਇਹੋ ਜਿਹੀਆਂ ਹੋਰ ਪਾਰਟੀਆਂ ਇੱਥੇ ਕੈਂਡੀਡੇਟ ਆ ਗਏ ਨੇ, ਜੇ ਅਸੀਂ ਕਿਸੇ ਹੋਰ ਨੂੰ ਵੋਟ ਦਿੰਦੇ ਆ ਤੇ ਸਾਫ਼ ਤੌਰ ਇਹ ਸਮਝ ਲਓ ਕਿ ਮੋਦੀ ਜਿਹੜਾ ਇਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਜਾਂ ਸਿੱਧੇ ਢੰਗ ਜਾਂ ਸਿੱਧੇ ਢੰਗ ਅਸੀਂ ਨਰਿੰਦਰ ਮੋਦੀ ਦੀ ਝੋਲੀ ਵਿੱਚ ਪਾ ਰਹੇ। ਇੱਕੋ ਜਮਾਤ ਹੈ ਹਿੰਦੁਸਤਾਨ 'ਚ, ਇੰਡੀਅਨ ਨੈਸ਼ਨਲ ਕਾਂਗਰਸ, ਜਿਹੜੀ ਸਾਢੇ ਤਿੰਨ ਸੌ ਸੀਟ ਲੜ ਰਹੀ। ਜੇ ਅੱਜ ਕੋਈ ਬੀਜੇਪੀ ਦਾ ਮੋਦੀ ਨੂੰ ਰੋਕਣ ਦੀ ਕਿਸੇ 'ਚ ਕਪੈਸਿਟੀ ਹੈ ਤੇ ਕੱਲੀ ਇੰਡੀਅਨ ਨੈਸ਼ਨਲ ਕਾਂਗਰਸ ਤੁਹਾਡੀ ਪਾਰਟੀ ਦੀ। ਅੱਜ ਜਿੰਨੇ ਆਜ਼ਾਦਾਨਾ ਖੜੇ, ਮੇਰੀ ਗੱਲ ਆਪਣੇ ਮਝੈਲ ਮੇਰੇ ਵੀਰੋ ਚੰਗੀ ਤਰ੍ਹਾਂ ਸੁਣ ਲਓ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਸਾਰਿਆਂ ਨਾਲੋਂ ਵੱਧ ਜੇ ਦੁਖਾਂਤ ਆਇਆ ਤੇ ਪੰਜਾਬ ਦੇ ਵਿੱਚ ਇਸੇ ਏਰੀਏ ਵਿੱਚ ਆਇਆ। ਤੁਹਾਡੀ ਤਰਨਤਾਰਨ ਦੀ ਬੈਲਟ, ਵਲਟੋਹੇ ਵਾਲੀ ਬੈਲਟ, ਫੇਰ ਅੰਮ੍ਰਿਤਸਰ, ਫੇਰ ਗੁਰਦਾਸਪੁਰ, ਫੇਰ ਫਿਰੋਜ਼ਪੁਰ, ਇਹ ਬਾਰਡਰ ਦੀ ਬੈਲਟ ਦੇ ਵਿੱਚ ਜਦੋਂ ਕਾਲੀਆਂ ਹਨੇਰੀਆਂ ਰਾਤਾਂ ਸਨ, ਪੰਦਰਾਂ ਸਾਲ ਲਗਾਤਾਰ ਅਸੀਂ ਫੰਡਾਮੈਂਟਲਿਸਟ ਐਲੀਮੈਂਟਸ ਨਾਲ ਜੂਝਦੇ ਰਹੇ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਜਿਹੜੇ ਨੇ ਉਸ ਮੂਵਮੈਂਟ ਦਾ ਸ਼ਿਕਾਰ ਹੋਏ।
ਜਾਂ ਕੁਲਬੀਰ ਸਿੰਘ ਦੀ ਇਲੈਕਸ਼ਨ ਨਹੀਂ, ਇਹ ਤੁਹਾਡੇ ਵਕਾਰ ਦੀ ਇਲੈਕਸ਼ਨ। ਕਿਰਪਾ ਕਰਕੇ ਤਗੜੇ ਹੋ ਕੇ ਪਹਿਲੀ ਜੂਨ ਵਾਲੇ ਦਿਨ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਕੁਲਬੀਰ ਸਿੰਘ ਨੂੰ ਕਾਮਯਾਬ ਕਰੋ। ਮੈਂ ਤੁਹਾਨੂੰ ਯਕੀਨ ਦਵਾਉਣਾ, ਤੁਹਾਡਾ ਦਾਸ ਜਿੱਥੇ ਵੀ ਤੁਸੀਂ ਹੁਕਮ ਲਾਓਗੇ, ਤੁਹਾਡਾ ਦਾਸ ਇੱਥੇ ਆਏਗਾ। ਹਰ ਕਿਸਾਨ, ਹਰ ਖੇਤ ਮਜ਼ਦੂਰ ਵਾਸਤੇ, ਹਰ ਦੁਕਾਨਦਾਰ ਵਾਸਤੇ, ਹਰ ਵਪਾਰੀ ਵਾਸਤੇ, ਹਰ ਈਸਾਈ ਭਾਈਚਾਰੇ ਵਾਸਤੇ, ਹਰ ਦਲਿਤ ਭਰਾ ਵਾਸਤੇ, ਹਰ ਪਛੜੀ ਸ਼੍ਰੇਣੀ ਵਾਸਤੇ, ਹਰ ਫੌਜੀ ਵਾਸਤੇ, ਜਿੱਥੇ ਵੀ ਕਹੋਗੇ ਸੀਨਾ ਤਾਣ ਕੇ ਤੁਹਾਡਾ ਸਾਥ ਦੇਵਾਂਗੇ। ਇੰਨਾ ਹੀ ਕਹਿੰਦਾ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।